ਅੰਮ੍ਰਿਤਸਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੀ ਹੱਕ ਵਿੱਚ ਅਗਵਾਈ ਵਿੱਚ ਜਿਹੜੀ ਕਿ ਇੱਕ ਰਾਜਸਥਾਨ ਸੀ ਵਿਧਾਨ ਸਭਾ ਹਲਕੇ ਦੀ ਭਰਵੀਂ ਜਿਹੜੀ ਪਲੇਠੀ ਮੀਟਿੰਗ ਹੋਈ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਵਰਕਰ ਜਿਹੜੇ ਕਿ ਉਹ ਸ਼ਾਮਲ ਸਨ। ਤਾਂ ਗੱਲਬਾਤ ਕਰ ਲੈਣ ਗੁਰਜੀਤ ਸਿੰਘ ਔਜਲਾ ਨਾਲ। ਔਜਲਾ ਸਾਹਿਬ, ਅੱਜ ਇੱਕ ਪਲੇਠੀ ਮੀਟਿੰਗ ਜਿਹੜੀ ਹੋਈ ਹੈ ਰਾਜਸਥਾਨ ਹਲਕੇ ਦੀ, ਕਿੰਨਾ ਕੁ ਵੱਡਾ ਉਤਸ਼ਾਹ ਵਰਕਰਾਂ 'ਚ ਨਜ਼ਰ ਆ ਰਿਹਾ?
ਬਹੁਤ ਵੱਡਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਕੋਈ ਕਮ ਮਤਲਬ ਇੱਕ ਜਿਹੜੀ ਤਾਨਾਸ਼ਾਹ ਸਰਕਾਰ ਹੈ ਮੋਦੀ ਦੇ ਵਿਰੁੱਧ ਜਿਹੜਾ ਇਹਨਾਂ ਲੜਾਈ ਲੜਨ ਦਾ ਨਿਰਣਾ ਬਣਾਇਆ, ਸੁਖਵਿੰਦਰ ਸਿੰਘ ਜੀ ਸਰਕਾਰੀਆ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਦੀ ਮੀਟਿੰਗ ਹੋਈ ਆ ਤੇ ਰਾਜ ਸਰਕਾਰੀਆ ਜਿਨ੍ਹਾਂ ਨੇ ਸਾਰੀ ਮੀਟਿੰਗ ਆਰਗੇਨਾਈਜ਼ ਕੀਤਾ, ਜਿਹੜੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਨੇ, ਔਰ ਉਹਨਾਂ ਵੱਲੋਂ ਇਹ ਸਾਰੀ ਜਿਹੜੀ ਵਰਕਰ ਮੀਟਿੰਗ ਇੱਥੇ ਬਣਾਈ ਗਈ ਆ ਔਰ ਇਹਨਾਂ ਨੂੰ ਲਾਮਬੱਧ ਕੀਤਾ ਗਿਆ ਕਿ ਜਿਹੜੀ ਆਉਣ ਵਾਲੀ election ਹੈ ਇੱਕ ਜੂਨ ਨੂੰ ਹੋਣੀ ਹੈ, ਉਹਦੇ ਵਾਸਤੇ ਪਿੰਡੋਂ ਪਿੰਡੀ ਆਪਣੇ ਇਲਾਕੇ ਵਾਈਜ਼ ਤੁਸੀਂ ਤਗੜੇ ਹੋ ਕੇ ਕੰਮ ਕਰੋ।
ਜੀ ਜੀ ਕਿਹੜੇ ਕਾਰਨ ਰਹੇ ਨੇ ਵੱਡੇ ਵੱਡੇ ਪ੍ਰੋਜੈਕਟ ਅੰਮ੍ਰਿਤਸਰ ਨੂੰ ਕਾਗਜ਼ਾਂ ਵਿੱਚ ਤੇ ਮਿਲ ਗਏ, ਪਰ ਜਿਹੜੇ ਕਿ ਉਹ ਲਾਗੂ ਨਹੀਂ ਹੋਏ, ਪ੍ਰੋਜੈਕਟ ਪ੍ਰੋਜੈਕਟ ਕਿਤੇ ਹੋਰ ਚਲੇ ਗਏ?
ਉਹ ਸੀ ਉਹ ਸੈਂਟਰ ਯੂਨੀਵਰਸਿਟੀ ਸੀ, ਏਮਸ ਸੀ, ਵਰਲਡ ਕਲਾਸ ਯੂਨੀਵਰਸਿਟੀ, ਜਿਹੜਾ ਅਕਾਲੀ bjp ਸਰਕਾਰ ਦੇ ਵਿੱਚ ਸਮਝੌਤੇ 'ਚ ਜਿਹੜੀ ਇੱਥੋਂ ਦੀ ਲੀਡਰਸ਼ਿਪ ਸੀ ਅਕਾਲੀ bjp ਦੀ, ਉਹਨਾਂ ਨੇ ਆਪਣੀਆਂ ਕੁਰਸੀਆਂ ਲੈਣ ਵਾਸਤੇ ਇਹ ਦੋਵੇਂ ਦਸ ਹਜ਼ਾਰ ਕਰੋੜ ਦੇ ਤਿੰਨੇ ਪ੍ਰੋਜੈਕਟ ਸੀ ਜਿਹੜੇ ਅੰਮ੍ਰਿਤਸਰ ਤੋਂ ਲਾਂਭੇ ਭੇਜੇ ਨੇ। ਔਰ ਇਹ ਦੋਸ਼ੀ ਨੇ ਇਸ ਗੱਲ ਦੇ, ਕਿਉਂਕਿ ਵੇਖੋ ਜਿਹੜਾ ਅੰਮ੍ਰਿਤਸਰ ਦਾ ਪ੍ਰੋਜੈਕਟ ਆਪਣੇ ਮਫਾਦਾਂ ਵਾਸਤੇ ਸ਼ਿਫਟ ਕਰਾਊਗਾ, ਜਾਂ ਮੈਂ ਤੇ ਵੇਚਣਾ ਹੀ ਕਹਿੰਦਾ ਕਿ ਤੁਸੀਂ ਜਦੋਂ ਟ੍ਰੇਡ ਹੀ ਕਰ ਲਿਆ ਵੀ ਸਾਨੂੰ ਮਿਨਿਸਟਰੀਆਂ ਦੇ ਦਿਓ, ਆਹ ਚੀਜ਼ਾਂ ਲੈ ਜਾਓ, ਤਾਂ ਅੰਮ੍ਰਿਤਸਰ ਨਾਲ ਧੋਖਾ ਆ। ਸੋ ਇਹਨਾਂ ਨੇ ਉਹ ਉਹ ਵੱਡੇ ਪ੍ਰੋਜੈਕਟਾਂ 'ਤੇ ਧੋਖਾ ਕੀਤਾ, ਸੈਂਟਰ ਯੂਨੀਵਰਸਿਟੀ ਤੇ ਏਮਸ ਦੇ ਉੱਤੇ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਆ ਜਾਂ bjp ਦੇ ਉਮੀਦਵਾਰ ਆ, ਇਹ ਦੋਵੇਂ ਦੋਸ਼ੀ ਨੇ ਇਸ ਚੀਜ਼ ਦੇ।
ਸੱਤ ਸਾਲ 'ਚ ਕਿਹੜੇ ਕੰਮ ਜਿਹੜੇ ਤੁਸੀਂ, ਕਿਉਂਕਿ ਵਿਰੋਧੀ ਕਹਿੰਦੇ ਡੱਕਾ ਭੰਨ ਕੇ ਦੂਰਾ ਨਹੀਂ ਕੀਤਾ, ਤੁਸੀਂ ਕਿਹੜੇ ਕੰਮ ਗਿਣਾਉਣਾ ਚਾਹੁੰਦੇ ਹੋ?
ਦੇਖੋ ਮੇਰੇ ਮੇਰੇ ਕੰਮ ਤੇ ਧਰਾਤਲ ਤੇ ਦੇਖ ਰਹੇ ਆ, ਹੁਣ ਵਿਰੋਧੀਆਂ ਕੋਲ ਕੋਈ ਚੀਜ਼ ਨਹੀਂ ਹੈਗੀ ਵਿਜ਼ਨ। ਦੇਖੋ ਅੱਜ ਸੱਚ ਦੀ ਰਾਜਨੀਤੀ ਕਰਨੀ ਚਾਹੀਦੀ ਹੈ, ਝੂਠ ਨਹੀਂ ਮਾਰਨੇ ਦਾ। ਹਾਂ, ਤੁਸੀਂ ਆਪਣਾ ਵਿਜ਼ਨ ਦਿਓ। ਹੁਣ ਕੀ ਇਹ ਫਲਾਈਟ ਜਿਹੜੀ ਚੱਲ ਰਹੀ ਹੈ ਬਰਮਿੰਘਮ ਨੂੰ ਜਾਂ ਆਸਟ੍ਰੇਲੀਆ ਜਾ ਰਹੀ ਹੈ ਜਾਂ ਨਿਊਜ਼ ਦੀ ਇਟਲੀ ਮਿਲਾਨ ਜਾ ਰਹੀ ਹੈ, ਕੀ ਇਹਨਾਂ ਨੂੰ ਦਿਖੂਗੀ ਨਹੀਂ ਵਿਚਾਰਿਆਂ ਨੂੰ? ਵੰਦੇ ਭਾਰਤ ਕੀ ਇਹਨਾਂ ਦੀ ਹੁਣ ਨਹੀਂ ਵਿਚਾਰਿਆਂ ਦੀ ਨਜ਼ਰ ਨਜ਼ਰ ਕਮਜ਼ੋਰ ਹੈ, ਮੈਂ ਕੁਛ ਨਹੀਂ ਕੀਤਾ ਜਾ ਸਕਦਾ। ਐਕਸਪ੍ਰੈਸ ਵੇ ਬਣ ਡਿਆ ਵਾ, ਜਾ ਕੇ ਮੌਕੇ ਤੇ ਲੈ ਜਾਓ ਇਹਨਾਂ ਨੂੰ ਵੀ ਆਹ ਕੀ ਹੋ ਰਿਹਾ, ਉਹ ਕਹਿੰਦੇ ਆਇਆ ਕੁਛ ਨਹੀਂ। ਚਲੋ ਖੈਰ, ਉਹ ਪਤਾ ਕੀ ਹੈ, ਐਕਚੁਅਲੀ ਪੁਰਾਣੀ ਪੁਰਾਤਨ ਰਾਜਨੀਤੀ ਕਰਦੇ ਆ ਵੀ ਲੋਕ ਲੋਕੀ ਤੁਸੀਂ ਤੁਹਾਨੂੰ ਤੇ ਲੋਕਾਂ ਨੇ ਨਕਾਰ ਚੁੱਕੇ ਨੇ, ਤੁਸੀਂ ਕਹਿੰਦੇ ਫਿਰ ਸਾਡੇ ਤੇ ਯਕੀਨ ਕਰੋ, ਤੁਸੀਂ ਝੂਠ ਮਾਰ ਰਹੇ ਜੇ। ਲੋਕਾਂ ਨੂੰ ਫਰਕ ਪਤਾ ਹੈ ਅੱਜ ਝੂਠ ਸੱਚ ਦਾ, ਲੋਕਾਂ ਨੂੰ ਪਤਾ ਹੈ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਜੇ ਪ੍ਰੋਜੈਕਟ ਧਰਾਤਲ ਤੇ ਨੇ, ਇਹਦਾ ਮਤਲਬ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਜੀ। ਸੋ ਉਹ ਲੋਕਾਂ ਦਾ ਹਾਲਾਤ ਇਦਾਂ ਦਾ ਹੋ ਗਿਆ ਕਿ ਉਹਨਾਂ ਦਾ ਜਿੱਦਾਂ ਟੈਲੀਫੋਨ ਸਲੋ ਨਹੀਂ ਹੋ ਜਾਂਦਾ, ਇਹ ਦਸ ਪੰਦਰਾਂ ਸਾਲ 'ਚ ਸਲੋ ਹੋ ਗਏ ਨੇ ਬਹੁਤ ਜ਼ਿਆਦਾ। ਇਹ ਉੱਥੇ ਹੀ ਖੜ੍ਹੇ ਨੇ ਵੀ ਉਦੋਂ ਝੂਠ ਚੱਲ ਜਾਂਦਾ ਸੀ ਕਿਉਂਕਿ ਕੋਈ ਵੀਡੀਓ ਨਹੀਂ ਸੀ ਬਣਦੀ, ਕੋਈ ਪੁਰਾਤਨ ਤੁਹਾਡੀ ਹਿਸਟਰੀ ਨਹੀਂ ਸੀ ਹੈਗੀ, ਤੇ ਲੋਕੀ ਕਹਿੰਦੇ ਚੇਤਾ ਭੁੱਲ ਜਾਂਦਾ ਪੁਰਾਤਨ ਤੁਸੀਂ ਕੀ ਕੀਤਾ। ਅੱਜ ਤੇ ਲੋਕਾਂ ਨੂੰ ਸਭ ਪਤਾ ਕਿ ਕਿਵੇਂ ਨੰਗਾ ਨਾਚ ਭ੍ਰਿਸ਼ਟਾਚਾਰ ਦਾ ਇਸ ਅੰਮ੍ਰਿਤਸਰ ਦੇ ਵਿੱਚ ਹੋਇਆ, ਕਿੱਦਾਂ ਨੰਗਾ ਗੁੰਡਾਗਰਦੀ ਦਾ ਨਾਚ, ਜਿਵੇਂ ਥਾਣੇਦਾਰ ਨੂੰ ਮਾਰਿਆ ਸੀ ਗੋਲੀਆਂ ਦੇ ਨਾਲ ਵਿਚਾਰੇ ਨੂੰ, ਧੀ ਦੀ ਇੱਜ਼ਤ ਮਤਲਬ ਹੱਥ ਪਾਇਆ ਤੇ ਉਹਨੂੰ ਵਿਚਾਰੇ ਨੇ ਉਹਨੂੰ ਮਾਰਿਆ, ਫਿਰ ਮਤਲਬ ਇੱਕ ਮਤਲਬ ਵਕੀਲਾਂ ਦੇ ਉੱਤੇ ਹਮਲੇ ਹੋਏ, ਗੁੱਟ ਵੱਢ ਦਿੱਤੇ ਗਏ, ਔਰ ਸ਼ਰੇਆਮ ਵੀਡੀਓ ਅੱਜ ਨੇ ਕਿ ਜਿਨ੍ਹਾਂ ਨੇ ਵਢਾਏ ਨੇ, ਕਿਹਨੂੰ ਨਹੀਂ ਪਤਾ।
ਆ ਜਿਹੜਾ ਕਾਰਪੋਰੇਸ਼ਨ ਹੈ, ਉਹਨੂੰ ਕਰਪਸ਼ਨ ਹਾਊਸ ਦੀ ਨਰਸਰੀ ਬਣਾਉਣ ਵਾਲੇ ਇਹ ਲੋਕ ਨੇ। ਅੱਜ ਉਹ ਕਰਪਸ਼ਨ ਹਾਊਸ ਦੀ ਨਰਸਰੀ ਇੱਥੋਂ ਤੱਕ ਵੱਧ ਗਈ ਹੈ, ਡਰੱਗ ਦੀ ਨਰਸਰੀ ਇਹਨਾਂ ਨੇ ਤਿਆਰ ਕੀਤੀ। ਸੋ ਇਹ ਕਿਤੇ ਕਿਤੇ ਲੋਕ ਇਹਨਾਂ ਤੋਂ ਜਵਾਬ ਮੰਗਣਗੇ। ਦੇਖੋ, ਇਹਨਾਂ ਦੇ ਸੌਫਟਵੇਅਰ ਸਲੋ ਹੋ ਗਿਆ, ਇਹਨਾਂ ਨੂੰ ਆਪਣੇ ਸੌਫਟਵੇਅਰ ਅਪਡੇਟ ਕਰਨ ਦੀ ਲੋੜ ਹੈ। ਨਵੀਂ ਸੋਚ ਆ ਗਈ ਹੈ, ਲੋਕ ਚਾਹੁੰਦੇ ਨੇ ਕਿ ਸਾਨੂੰ ਨਵੇਂ ਬੱਚਿਆਂ ਦੇ ਫਿਊਚਰ ਬਾਰੇ ਦੱਸੋ। ਤੁਹਾਡਾ ਪੰਜਾਹ ਸਾਲ, ਸੌ ਸਾਲ ਦਾ ਵਿਜ਼ਨ ਕਿਉਂ? ਸਾਡੇ ਜਿਹੜੇ ਵਿਜ਼ਨ ਨੇ ਉਹ ਸਾਰੇ ਸੌ ਸੌ ਸਾਲ ਨੂੰ ਲੈ ਕੇ, ਪੰਜਾਹ ਪੰਜਾਹ ਸਾਲ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ। ਅਸੀਂ ਇਹ ਨਹੀਂ ਕਿ ਅੱਜ ਦਾ ਡੰਗ ਟਪਾਊ ਕੰਮ ਹੈ ਜੀ, ਅੱਜ ਮੈਂ ਇੰਨਾ ਕੰਮ ਕਰ ਲਿਆ ਤੇ ਵਾਹ ਵਾਹ ਹੋ ਗਈ ਨਾ।
ਪਰ ਬਾਰਡਰ ਪਾਰ ਤੇ ਕਿਸਾਨਾਂ ਦੇ ਮਸਲੇ ਅੱਜ ਵੀ ਨੇ। ਅੱਜ ਵੀ ਜਿਹੜਾ ਕਿ ਅਟਾਰੀ ਵਾਹਗਾ ਸਰਹੱਦ ਥਾਣੀ ਜਿਹੜਾ ਵਪਾਰ ਹੈ, ਉਹ ਬੰਦ ਪਿਆ ਹੋਇਆ, ਕੁਲੀਆਂ ਨੂੰ ਬਹੁਤ ਮੁਸ਼ਕਲ ਆ ਰਹੀ ਹੈ।
ਦੇਖੋ, ਉਹ ਜਿਹੜਾ ਵਪਾਰ ਹੁੰਦਾ ਨਾ, ਇਹ ਇੰਟਰਨੈਸ਼ਨਲ ਲੈਵਲ ਤੇ ਸਮਝੌਤਿਆਂ ਦੇ ਤਹਿਤ ਹੋਣਾ ਹੈ। ਜੇ ਬੰਦ ਹੋਇਆ ਤਾਂ ਉਹਨੂੰ ਦੁਬਾਰਾ ਜੇ ਖੁੱਲ੍ਹਣਾ ਤੇ ਦੋਵਾਂ ਦੇਸ਼ਾਂ ਦੇ ਵਿੱਚ ਗੱਲਬਾਤ ਹੋਣੀ ਹੈ ਉਹਦੀ।
ਨਹੀਂ, ਇਹੀ ਬਾਰਡਰ ਬੰਦ, ਬਾਕੀ ਤੇ ਆਪਣਾ ਖੁੱਲੇ ਨੇ, ਪੋਰਟਾਂ ਖੁੱਲੀਆਂ ਹੋਈਆਂ ਨੇ,
ਮੈਂ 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 ਗੱਲ ਮੈਂ ਗੱਲ ਦੱਸ ਮੈਂ ਗੱਲ ਦੱਸ ਰਿਹਾ ਦੀ ਤਿੰਨ ਵਾਰ ਅਸੀਂ ਪਾਰਲੀਮੈਂਟ ਦੇ ਵਿੱਚ ਆਵਾਜ਼ ਚੱਕ ਚੁੱਕੇ ਹਾਂ। ਜਿਹੜੇ ਪੋਰਟਾਂ ਦੀ ਨਾ ਵਾਇਆ ਬੰਬੇ ਆ ਰਹੇ, ਡਾਇਰੈਕਟ ਕੋਈ ਨਹੀਂ ਹੈਗੀ, ਵਾਇਆ ਦੁਬਈ ਆ ਰਹੇ ਆ ਵਪਾਰ।
ਵਪਾਰ ਤੇ ਹੋ ਰਿਹਾ ਨਾ।
ਹਾਂ, ਵਪਾਰ ਉਧਰ ਦੀ ਹੋ ਰਿਹਾ, ਸਾਨੂੰ ਵੀ ਮਹਿੰਗਾ ਮਿਲ ਰਿਹਾ। ਦੂਜੀ ਗੱਲ, ਜਿਹੜਾ ਪਾਕਿਸਤਾਨ ਉਹ ਸਾਡੀਆਂ ਸਬਜ਼ੀਆਂ ਨਹੀਂ ਲੈਂਦਾ, ਸਾਡਾ ਅਨਾਜ ਨਹੀਂ ਲੈਂਦਾ, ਲੋੜ ਤੇ ਲੈਂਦਾ ਆ ਉਹ ਚੀਜ਼ਾਂ। ਸਾਨੂੰ ਜ਼ਿਆਦਾ ਫਾਇਦਾ, ਚਲੋ ਸਾਡਾ ਆਵੇ ਤਾਂ ਵੀ ਸਾਨੂੰ ਫਾਇਦਾ ਆ, ਕਿਉਂਕਿ ਸਾਡੇ ਕੰਜਪਸ਼ਨ ਬਹੁਤ ਜ਼ਿਆਦੀ ਹੈ। ਤਾਂ ਪਾਕਿਸਤਾਨ ਦੀ ਜੇ ਸਬਜ਼ੀ ਆ, ਉਹਨਾਂ ਨੂੰ ਉਹਨਾਂ ਦੇ ਵੀ ਉਹਨਾਂ ਅਲੱਗ-ਅਲੱਗ ਨਾਂ ਰੱਖੇ ਆ। ਉੱਥੇ ਉਹ ਧਾਰਮਿਕ ਕੱਟੜਤਾ ਦੇ ਕਰਕੇ ਜਿਹੜੀ ਇੰਡੀਆ ਦੀ ਕੋਈ ਚੀਜ਼ ਲੈਣਾ ਨਾ ਕਰਦੇ ਆ। ਸੋ ਇਹਦੇ ਵਾਸਤੇ ਹੁਣ ਸ਼ਾਇਦ ਉਹਨਾਂ ਦੇ ਹਾਲਾਤ ਬੜੇ ਬਦਲ ਗਏ ਨੇ, ਬਹੁਤ ਮਾੜੀ ਹਾਲਾਤ 'ਚ ਨੇ। ਸਰਕਾਰ ਤੇ ਅਸੀਂ ਦਬਾਅ ਪਾਵਾਂਗੇ ਕਿ ਸਰਕਾਰ ਦੁਵੱਲੀ ਗੱਲਬਾਤ ਕਰਕੇ ਦੋਹੀਂ ਪਾਸੇ ਵਪਾਰ ਅਸੀਂ ਵੀ ਲਈਏ ਤੇ ਸਾਡਾ ਵੀ ਸਮਾਨ ਤਾਂ ਹੀ ਫਾਇਦਾ, ਨਹੀਂ ਸਾਡੇ ਕੋਲ ਵੀ ਖਰੀਦਣ।
ਕੀ ਵਿਜ਼ਨ ਰਹਿਣ ਵਾਲਾ ਹੈ ਜੇਕਰ ਅਗਲੇ ਪੰਜ ਸਾਲ ਫੇਰ ਤੁਹਾਨੂੰ ਲੋਕ ਜਿਹੜੇ ਕਿ ਸੰਸਦ 'ਚ ਭੇਜਦੇ ਨੇ?
ਜਿੰਨੇ ਪ੍ਰੋਜੈਕਟ ਨੇ, ਜਿੰਨੇ ਚਾਹੇ ਕੋਈ ਰੋਡ ਦਾ ਆ, ਰੇਲਵੇ ਦਾ ਆ, ਅੰਮ੍ਰਿਤਸਰ ਦੇ ਨਾਲ ਜੁੜੇ ਵਿਕਾਸ ਦਾ ਆ, ਉਹ ਸਾਰੇ ਪ੍ਰੋਜੈਕਟ ਜਿਹੜੇ ਨੇ ਪਾਈਪਲਾਈਨ 'ਚ ਨੇ। ਕੋਈ ਵੀ ਵਿਜ਼ਨ ਇਹੋ ਜਿਹਾ ਨਹੀਂ ਹੈਗਾ ਜਿਹੜਾ ਪਾਰਲੀਮੈਂਟ ਰਾਹੀਂ ਉਹ ਨਹੀਂ ਚੁੱਕਿਆ ਗਿਆ। ਉੱਤੇ ਕੰਮ ਆਲਰੇਡੀ ਹੋ ਰਹੇ ਨੇ, ਉਹਨਾਂ ਨੂੰ ਕੰਪਲੀਟ ਕਰਨਾ, ਐਜੂਕੇਸ਼ਨ ਸਿਸਟਮ ਨੂੰ ਡਿਵੈਲਪ ਕਰਨਾ, ਮੈਡੀਕਲ ਟੂਰਿਜ਼ਮ ਵਧਾਉਣਾ, ਸਾਡੀ ਜਿਹੜੀ ਰਵਾਇਤੀ ਇੰਡਸਟਰੀ ਹੈ ਉਹਨੂੰ ਠੀਕ ਦੁਬਾਰਾ ਤੋਂ ਸ਼ੁਰੂ ਕਰਨਾ। ਸੋ ਜੇ ਕਈ ਕੰਮ ਨੇ ਜਿਹੜੇ ਅਸੀਂ ਮਤਲਬ ਜਿਹੜੇ ਕਹੇ ਨੇ ਉਹਨਾਂ ਤੇ ਕੰਮ ਕਰ ਰਹੇ ਹਾਂ। ਦੂਜੀ ਜਿਹੜੀ ਸਟੇਟ ਸਬਜੈਕਟ ਨੇ, ਲਾਅ ਐਂਡ ਆਰਡਰ ਹੋ ਗਿਆ, ਜਿਵੇਂ ਜਿਵੇਂ ਇੱਥੇ ਹੁਣ ਮੇਅਰ ਹੀ ਹੈ ਨਹੀਂਗਾ ਪਿਛਲੇ ਦੋ ਸਾਲ ਦੇ ਤੋਂ, ਕੌਂਸਲਰ ਹੀ ਹੈ ਨਹੀਂਗੇ, ਇਹ ਸਟੇਟ ਸਬਜੈਕਟ ਨੇ। ਅਸੀਂ ਸਟੇਟ ਨੂੰ ਮਜਬੂਰ ਕਰਾਂਗੇ ਕਿ ਸਟੇਟ ਆਪਣੇ ਪ੍ਰੋਜੈਕਟਾਂ ਦੇ ਉੱਤੇ ਕੰਮ ਕਰੇ, ਸਾਨੂੰ ਪ੍ਰੋਜੈਕਟ ਬਣਾ ਕੇ ਦੇਵੇ। ਪੋਲੂਸ਼ਨ ਦੇ ਮੁੱਦੇ ਨੇ, ਸਟੇਟ ਸਬਜੈਕਟ ਨੇ, ਸਰਕਾਰ ਉਹਨਾਂ ਤੇ ਕੰਮ ਕਰੇ। ਅਸੀਂ ਉਹਨਾਂ ਨੂੰ ਪੈਸੇ ਲਿਆ ਕੇ ਸੈਂਟਰ ਗਵਰਨਮੈਂਟ ਤੋਂ, ਭਾਵੇਂ ਪੰਜ ਹਜ਼ਾਰ ਕਰੋੜ ਦਾ ਦਿਓ, ਹਜ਼ਾਰ ਕਰੋੜ ਦਾ ਦਿਓ, ਟ੍ਰੈਫਿਕ ਵਿਵਸਥਾ ਠੀਕ ਕਰਨੀ ਹੈ, ਰਿੰਗ ਰੋਡ ਬਣਾਉਣਾ ਪੁਰਾਤਨ ਸ਼ਹਿਰ ਦੇ ਆਲੇ ਦੁਆਲੇ, ਜਾਂ ਕੋਈ ਹੋਰ ਕੋਈ ਤਰੀਕੇ ਨਾਲ ਰੋਡ ਰੋਡ ਖੁੱਲ੍ਹੇ ਕਰਨੇ ਨੇ, ਸਰ ਇਹ ਪ੍ਰੋਜੈਕਟ ਬਣਾ ਕੇ ਦੇਣ, ਅਸੀਂ ਇਹਨਾਂ ਨੂੰ ਫੰਡ ਮੁਹੱਈਆ ਕਰਾਉਣ ਲਈ ਸੈਂਟਰ ਤੋਂ ਪੂਰਾ ਸਹਿਯੋਗ ਕੀਤਾ ਜਾਏਗਾ।
ਨਵਜੋਤ ਸਿੰਘ ਸਿੱਧੂ ਨਜ਼ਰ ਨਹੀਂ ਆਏ ਹਜੇ ਤੱਕ ਤੁਹਾਡੇ ਚੋਣ ਪ੍ਰਚਾਰ 'ਚ, ਤੇ ਬਾਕੀ ਜਿਹੜੀ ਨਾਰਾਜ਼ਗੀਆਂ ਸੀਗੀਆਂ ਉਹ ਦੂਰ ਹੋ ਚੁੱਕੀਆਂ।
ਕੱਲ ਕੱਲ ਇੱਕ ਦੋ ਦਿਨ ਦੇ ਵਿੱਚ ਆ ਰਹੇ ਨੇ।
ਸੁੱਖ ਸਰਕਾਰੀਆ ਤੇ ਗੱਲ ਆ ਰਹੀ ਸੀ, ਹੋਰ ਵੀ ਕਈ ਸਾਰੇ ਕਾਂਗਰਸੀ ਨਾਰਾਜ਼ ਚੱਲ ਰਹੇ ਸੀ, ਉਹ ਨਾਰਾਜ਼ਗੀਆਂ ਦੂਰ ਹੋ ਗਈਆਂ ਔਜਲਾ ਸਾਹਿਬ?
ਆ ਹੋ ਗਈਆਂ ਜੀ, ਬਿਲਕੁਲ ਬਿਲਕੁਲ, ਸਾਰੇ ਤੁਹਾਡੇ ਸਾਹਮਣੇ ਸਾਰੇ ਚੱਲ ਰਹੇ ਨੇ, ਨਾਰਾਜ਼ਗੀ ਕੋਈ ਨਹੀਂ ਹੁੰਦੀ, ਸਮੇਂ ਦੇ ਮੁਤਾਬਕ ਅੰਦਰ ਬਾਹਰ ਨੇ ਉਹਨਾਂ ਸ਼ੁਰੂ ਹੋ ਜਾਣੇ।
ਕਿਉਂਕਿ ਇਹ ਸਵਾਲ ਤੁਹਾਨੂੰ ਤਾਂ ਪੁੱਛਦੇ ਹਾਂ ਕਿਉਂਕਿ ਕਾਂਗਰਸ ਨੂੰ ਕਹਿੰਦੇ ਕਾਂਗਰਸ ਹੀ ਹਰਾਉਂਦੀ, ਕੋਈ ਹੋਰ ਨਹੀਂ ਹਰਾਉਂਦਾ।
ਕਾਂਗਰਸ ਨਹੀਂ ਹਰਦੀ, ਕਾਂਗਰਸ ਦਾ ਵਰਕਰ ਤਗੜਾ ਆ, ਲੀਡਰ ਵੀ ਜਿਹੜਾ ਉਹ ਵਰਕਰ ਦੇ ਨਾਲ ਹੁੰਦਾ ਹੈ। ਸੋ ਵਰਕਰ ਕਾਂਗਰਸ ਦਾ ਬਹੁਤ ਤਗੜਾ ਹੈ, ਲੀਡਰਾਂ ਤੇ ਸ਼ਾਬਾਸ਼ ਹੋਣੀ ਹੈ, ਲੀਡਰ ਸ਼ਾਬਾਸ਼ ਦੇ ਰਹੇ ਨੇ, ਕਿਉਂਕਿ ਉਹਨਾਂ ਦੀ ਸ਼ਾਬਾਸ਼ ਦੇ ਨਾਲ ਜੇ ਵਰਕਰ ਇੱਕ ਕਦਮ ਤੁਰਦਾ, ਉਹਨਾਂ ਦੀ ਸ਼ਾਬਾਸ਼ ਦੇ ਨਾਲ ਦਸ ਕਦਮ ਤੁਰਦਾ। ਸੋ ਵਰਕ ਲੀਡਰ ਦੇ ਸਹਿਯੋਗ ਦੇ ਨਾਲ, ਥਾਪੀ ਦੇ ਨਾਲ ਵਰਕਰ ਸਾਡਾ ਤਗੜਾ ਹੋ ਕੇ ਇਹ ਲੜਾਈ ਜਿੱਤੇਗਾ।
ਤਾਂ ਬਿਲਕੁਲ ਇਹ ਨੇ ਗੁਰਜੀਤ ਸਿੰਘ ਔਜਲਾ, ਜਿਹੜੇ ਕਿ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਨੇ।
ਸਵਾਲ ਹੈ ਮੈਂ ਰੋਜ਼ ਤੇ।
ਅੱਜ ਉਹਨਾਂ ਦੀ ਹਿਮਾਇਤ ਵਿੱਚ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੀ ਇੱਕ ਭਰਵੀਂ ਜਿਹੜੀ ਕਿ ਉਹ ਪਲੇਠੀ ਮੀਟਿੰਗ ਜਿਹੜੀ ਕੀਤੀ ਗਈ ਹੈ, ਕਿਉਂਕਿ ਬੀਤੇ ਸਮੇਂ ਅੰਦਰ ਗੱਲ ਕਰੀਏ ਤਾਂ ਬਹੁਤ ਸਾਰੇ ਕਾਂਗਰਸੀ ਨਾਰਾਜ਼ ਚੱਲੇ ਸੀ, ਪਰ ਲਗਾਤਾਰ ਹੁਣ ਪਿਛਲੇ ਦੋ ਦਿਨਾਂ ਤੋਂ ਜਦੋਂ ਪ੍ਰਤਾਪ ਸਿੰਘ ਬਾਜਵਾ ਇੱਥੇ ਪਹੁੰਚੇ ਸੀਗੇ, ਦਵਿੰਦਰ ਯਾਦਵ ਪਹੁੰਚੇ ਸੀਗੇ, ਤਾਂ ਉਸ ਤੋਂ ਬਾਅਦ ਸਾਰੇ ਹੀ ਜਿਹੜੇ ਕਾਂਗਰਸੀ ਇੱਕ ਪਲੇਟਫਾਰਮ ਤੇ ਵਿਖਾਈ ਦਿੱਤੇ ਸੀਗੇ। ਤਾਂ ਲਗਾਤਾਰ ਹੁਣ ਔਜਲਾ ਵੀ ਇਹੀ ਕਹਿੰਦੇ ਵਿਖਾਈ ਦੇ ਰਹੇ ਨੇ ਵੀ ਜਿੰਨੇ ਵੀ ਕਾਂਗਰਸੀ ਸੀਗੇ ਨਾਰਾਜ਼ ਸੀਗੇ, ਉਹ ਹੁਣ ਉਹਨਾਂ ਦੇ ਨਾਲ ਚੱਲ ਰਹੇ ਨੇ। ਤਾਂ ਜਿਹੜੀ ਕਿ ਅੰਮ੍ਰਿਤਸਰ ਦੀ ਸੀਟ ਹੈ ਉਹ ਵਕਾਰੀ ਸੀਟ ਹੈ, ਜਿਹੜੀ ਕਿ ਜਿੱਤਣ ਨੂੰ ਅਗਾਂਹ ਜਿਹੜੀ ਕਿ ਕਾਂਗਰਸ ਵੱਧ ਰਹੀ ਹੈ। ਇਹ ਦਾਅਵਾ ਜਿਹੜਾ ਲਗਾਤਾਰ ਹੁਣ ਗੁਰਜੀਤ ਸਿੰਘ ਔਜਲਾ ਕਰਦੇ ਹੋਏ ਵਿਖਾਈ ਦੇ ਰਹੇ ਨੇ। ਖੈਰ, ਜਿੱਤ ਕਿਸ ਦੀ ਹੁੰਦੀ ਹੈ ਤੇ ਕਿਸੇ ਹਿੱਸੇ ਵਿੱਚ ਹਾਰ ਆਉਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੋਕਾਂ ਨੇ ਸਾਰਾ ਕੁਝ ਤੈਅ ਕਰਨਾ ਹੈ। ਇੱਕ ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਤੇ ਚਾਰ ਜੂਨ ਨੂੰ ਨਤੀਜੇ ਆਉਣੇ ਨੇ, ਪਰ ਫਿਲਹਾਲ ਜਿਹੜੀ ਕਿ ਕਾਂਗਰਸ ਹੈ ਉਹ ਜਿਹੜੀ ਕਿ ਮਜ਼ਬੂਤ ਹੁੰਦੀ ਵਿਖਾਈ ਦੇ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।